ਹਾਂਜੀ, ਟਰੱਕਾਂ ਵਾਲੇ, ਲੈ ਵੀ ਮਿੱਤਰੋ, ਅਸੀਂ ਹੋ ਗਏ ਆ ਰੈਡੀ। ਅੱਜ ਆਪਾਂ ਕਿੱਥੇ ਚੱਲੇ ਮਾਤਾ?
ਅੱਜ ਚੱਲੇ ਆ ਬੁਰਜ ਖਲੀਫਾ।
ਨਹੀਂ ਨਹੀਂ, ਅੱਜ ਜਾਣਾ ਆਪਾਂ ਮਿਰਕਲ ਗਾਰਡਨ, ਜਿੱਥੇ ਦੁਨੀਆ ਦੇ ਸਾਰੇ ਫੁੱਲ ਆ।
American garden.
Miracle garden ਚੱਲੇ ਆ ਵੀਰ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਲੌਗ ਆਪਣਾ ਸਟਾਰਟ ਆ ਤੇ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਵਾਂਗੇ ਸਾਰੀਆਂ ਪ੍ਰਜਾਤੀਆਂ ਦੇ ਫੁੱਲ, ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦੇ ਫੁੱਲ ਆ।
ਮੈਨੂੰ ਬਹੁਤ ਪਸੰਦ ਆ ਫਲਾਵਰ, ਬਹੁਤ ਜ਼ਿਆਦੇ। ਮੇਰਾ ਬੇਟਾ ਕਹਿੰਦਾ ਮੈਂ ਉੱਥੇ ਤੁਹਾਨੂੰ ਲੈ ਕੇ ਜਾਣਾ ਆ ਜ਼ਰੂਰ। ਠੀਕ ਹੈ, thank you ਇਹਦਾ ਬਹੁਤ ਬਹੁਤ। ਮੇਰਾ ਭਰਿਆ ਹੱਥ ਰੱਖੇ ਮੇਰਾ ਮਾਲਕ, ਇਹਦੀ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ।
ਤੇ ਇੰਨੀਆਂ ਕੁ ਥੋੜੀਆਂ ਜਿਹੜੀਆਂ ਜਿਹੜੀਆਂ ਮਤਲਬ ਡੈਸਟੀਨੇਸ਼ਨਾਂ ਥੋੜੀਆਂ ਥੋੜੀਆਂ ਤੁਹਾਨੂੰ ਦੱਸ ਦੇਣੀਆਂ ਉਹ ਵਾਲੀਆਂ ਕਿ ਉੱਥੇ ਤੁਸੀਂ ਆਪਣੇ ਮਾਪਿਆਂ ਨੂੰ, ਆਪਣੇ ਜਿਹੜੇ ਮੇਰੇ ਵੀਰ ਭਰਾ ਭੈਣ ਭਰਾ ਰਹਿੰਦੇ ਆ ਇੱਥੇ ਦੁਬਈ ਦੇ ਵਿੱਚ ਜਾਂ ਇੰਡੀਆ ਤੋਂ ਵੀ ਕਿਸੇ ਨੇ ਸੱਦਣਾ ਹੈ, ਤੇ ਸੌਖੇ ਤਰੀਕੇ ਨਾਲ ਤੁਸੀਂ ਆ ਸਕਦੇ ਆ। ਠੀਕ ਹੈ ਜੀ, ਤੇ ਮਿਲਦੇ ਆ ਫੇਰ ਆਪਾਂ ਮਿਰਕਲ ਗਾਰਡਨ ਟਰੱਕਾਂ ਵਾਲੇ। ਅੱਜ ਮਾਂ ਪੁੱਤ ਚੱਲੇ ਆ, ਘਰੋਂ ਨਿਕਲ ਗਏ ਕਈ ਗੱਡੀ 'ਚ ਚੱਲੇ ਅੱਜ, ਤੇ ਮੈਂ ਕਿਹਾ ਚੱਲ ਦੇਖ ਲੈਂਦੇ ਜਾ ਕੇ ਹਨਾ, ਤੇ ਚੱਲਦੇ ਆ ਫਿਰ ਅੱਜ। Everything okay good. ਬੁਰਜਮਾਨ ਭੱਜੀ ਫਿਰਦੀ ਏ ਦੁਨੀਆ, ਭੱਜੀ ਫਿਰਦੀ ਏ। ਅਸੀਂ ਵੀ ਅੱਜ ਸੰਡੇ, ਅੱਜ ਸੰਡੇ ਦੇ ਵਿੱਚ ਤਾਂ ਬਹੁਤ ਬਿਜ਼ੀ ਚੱਲਦਾ ਸ਼ੇਖ ਜ਼ੈਦ ਰੋਡ। ਅਗਲਾ ਦੇਖਦੀ ਮਾਤਾ ਸਾਡੀ ਬਣਾਉਂਦੀ ਵੀਡੀਓ। ਮਾਂ ਪੁੱਤ ਰੈਡੀ ਆ। ਲੋ ਵੀ ਮਿੱਤਰੋ ਜੀ, ਅਸੀਂ ਆ ਗਏ ਹਾਂ ਮਿਰਕਲ ਗਾਰਡਨ। ਮਿਰਕਲ ਗਾਰਡਨ ਅਸੀਂ ਚੱਲੇ ਮਿਰਕਲ ਗਾਰਡਨ। ਉਹ ਸਾਹਮਣੇ ਤੁਹਾਨੂੰ ਸ਼ੋਅ ਕਰਾਵਾਂ ਫੇ। ਇਹ ਉਹ ਚੱਕੋ ਮਿਰਕਲ ਗਾਰਡਨ। ਆਏ ਨਹੀਂ ਕਿਤਨੇ ਇੰਨੇ ਫੁੱਲ ਮਾਤਾ, ਇੰਨੇ ਫੁੱਲ ਕਿੱਦਾਂ ਠੀਕ ਆ?
ਮੈਨੂੰ ਤਾਂ ਛੱਡ ਜਾ ਇੱਥੇ ਹੀ। ਇੰਨੇ ਸੋਹਣੇ ਫੁੱਲ, ਮੈਂ ਤਾਂ ਜਾ ਨਹੀਂ ਸਕਦੀ ਇੱਥੋਂ।
ਅੰਦਰ ਦੇਖੀ ਕੀ ਬਣਦਾ ਜਾ ਕੇ। ਉਹ ਉਹਦੇ ਘੋੜਿਆਂ ਦੇ ਮੂੰਹ ਬਣਾਏ, ਉਹ ਫੁੱਲਾਂ ਦੇ ਲਾ ਉਹਦੇ ਹੀ ਆ
ਆਹੋ ਵੀ ਦੇਖ ਆ ਸਾਰੇ ਨਾਲ ਦੂਏ ਦੇ ਨਾਲ ਬਣਾਈ ਜਾ, ਉਹ ਜਿਹੜੀ ਬੇਲ ਨਾਲ।
ਬੇਲ ਨਾਲ।
ਬਾਪ ਰੇ ਬਾਪ, ਕਿਆ ਬਾਤ ਆ ਬਈ।
ਲਓ ਮਾਤਾ ਜੀ, ਟਿਕਟਾਂ ਆ ਗਈਆਂ ਤੇ ਆਪਾਂ ਹੁਣ ਕਰੀਏ ਤਿਆਰੀ, ਠੀਕ ਆ? ਚਲੀਏ ਫਿਰ, ਆ ਜਾਓ। ਟਿਕਟਾਂ ਲੈ ਲਈਆਂ ਅਸੀਂ, ਹੁਣ ਚੱਲੇ ਆਂ ਅਸੀਂ।
ಬೇರೆ ನಂಬರ್ ಇದು ಮಾಡ್ತಾನೆ ಯಾರೋ ಬೇರೆಯವನು.
ਹਾਂ, ਹਾਂ, ਹਾਂ। ਹਾਏ ਵੇ ਰੱਬਾ। ਸਾਰਾ ਕੁਛ ਹੀ ਕਿ ਆ ਜਾ ਤੂੰ ਹੁਣ ਘੁੰਮੀ ਚੱਲ ਜਿੱਥੇ ਜਾਣਾ। ਲੈ ਵੀ ਮਾਤਾ, ਦੇਖ ਲੈ ਹੁਣ, ਚੈੱਕ ਕਰ ਲੈ ਸਾਰੇ ਤੈਨੂੰ। ਹਜੇ ਤਾਂ ਆਪਾਂ ਆਏ ਆਂ, ਐਂਟਰ ਹੋਏ ਆ, ਸਾਰਾ ਕੁਝ ਦੇਖੀ ਅੰਦਰ ਹਜੇ ਕੀ ਬਣਦਾ। ਟਰੱਕਾਂ ਵਾਲੇ ਘੁੰਮਦੇ, ਟਰੱਕਾਂ ਵਾਲੇ ਬੇਬੇ ਦੇ ਨਾਲ। ਆਹ ਲੈ। ਅੱਗੇ ਜਾਓ, ਅੱਗੇ ਜਾਓ। ਲੈ ਵੀ ਮਾਤਾ ਸਾਡੀ ਐਨ ਬਾਗੋ ਬਾਗ ਆ ਪੂਰਾ ਮਾਹੌਲ। ਹੈਂ? ਪੰਜਾਬੀ ਮਾਵਾਂ ਨੂੰ ਸੱਦਾ ਦੇ ਦੇ ਮਾੜਾ ਜਿਹਾ ਤਾਂ ਵੀ ਆ ਜਾਓ ਇੱਥੇ, ਘੁੰਮ ਕੇ ਜਾਓ ਸਾਰੀਆਂ ਜਾਣੀਆਂ।
ਮੈਂ ਕਿਹਾ, ਭੈਣ ਜੀ, ਦੇਖੋ ਆ ਕੇ, ਆ ਕੇ ਦੇਖੋ ਇੱਥੇ। ਮੇਰੇ ਤਾਂ ਸੁਰਤ ਗੁੰਮ ਹੋਈ ਪਈ ਆ, ਇੰਨਾ ਵਧੀਆ।
ਹਾਏ। ਸੁਰਤ ਗੁੰਮ ਹੋ ਗਈ, ਸੁਰਤ ਮਾਤਾ ਦੀ। ਲੈ ਵੀ ਮਿੱਤਰੋ, ਚੈੱਕ ਕਰੋ ਤੁਸੀਂ, ਤੁਹਾਨੂੰ ਦਿਖਾਉਣਾ। ਦੁਬਈ ਵਾਲਿਓ, ਪੰਜਾਬ ਵਾਲਿਓ, ਕਰੋ ਚੈੱਕ। ਇਮੀਰੇਟ ਪਲੇਨ, ਉਹ ਵੀ ਓਰੀਜਨਲ ਫੁੱਲਾਂ ਨਾਲ ਬਣਿਆ ਹੋਇਆ। ਕਿੱਦਾਂ ਮੈਂ ਕਿਹਾ ਠੀਕ ਆ, ਸਾਰਾ ਕੁਛ ਵਧੀਆ ਲੱਗਦਾ।
ਮੈਂ ਕਿਹਾ ਕਿਤੇ ਇੰਨਾ ਕੁ ਜ਼ਿਆਦਾ ਵਧੀਆ, ਮੇਰੇ ਤੋਂ ਤਾਂ ਬੋਲ ਵੀ ਨਹੀਂ ਹੁੰਦਾ। ਇੰਨੇ ਫਲਾਵਰ ਸੋਹਣੇ। ਦੇਖੋ ਸਹੀ ਆ ਕੇ ਤੁਸੀਂ ਸਾਰੀਆਂ ਹੀ, ਜਿਹੜੇ ਬੱਚੇ ਬਾਹਰ ਗਏ ਆ, ਸਾਰੀਆਂ ਆਪਣੀਆਂ ਮਦਰਸ ਨੂੰ ਮੰਗਾਓ ਇੱਥੇ, ਤਾਂ ਦਿਖਾਓ ਨਜ਼ਾਰਾ ਕਿੱਦਾਂ ਦਾ ਆ। ਮੈਂ ਕਿਹਾ ਘਰ ਜਾਣ ਨੂੰ ਜਦ ਨਹੀਂ, ਮੈਂ ਮੁੰਡੇ ਨੂੰ ਕਹਿੰਦੀ ਆ ਕਿ ਤੂੰ ਮੈਨੂੰ ਇੱਥੇ ਛੱਡ ਜਾ ਫੁੱਲਾਂ ਦੇ ਵਿੱਚ ਹੀ।
ਮਾਤਾ ਕਹਿੰਦੀ ਇੱਥੇ ਛੱਡ ਜਾ ਮੈਨੂੰ ਫੁੱਲਾਂ ਦੇ ਵਿੱਚ। ਓਏ ਹੋਏ ਹੋਏ ਹੋਏ। ਵਾਕਈ ਬਈ ਨਜ਼ਾਰਾ ਦੇਖਣ ਵਾਲਾ ਬਈ।
ਨਜ਼ਾਰਾ ਦੇਖਣ ਵਾਲਾ ਬਈ। ਲੈ ਉਹ ਆਹ ਜਹਾਜ਼ ਬਣਾ ਤਾ।
ਸੱਚੀ ਨਹੀਂ ਜਿਨ੍ਹਾਂ ਨੇ ਜਹਾਜ਼ ਖੜਾ ਕੀਤਾ।
ਆਹੋ। ਨਹੀਂ, ਹੈ ਤਾਂ ਮਾੜਾ ਰੀਜਨਲ ਹੀ ਆ, ਉਹਦੇ ਉੱਤੇ ਫੁੱਲ ਕਰ ਦਿੱਤੇ ਉਹਨਾਂ ਨੇ।
ਬਾਹਲੀ ਕਮਾਲ ਆ ਜੱਸ।
ਪੂਰਾ ਵਧੀਆ ਮਾਹੌਲ ਬਣਿਆ ਆ।
ਮਾਹੌਲ ਐਨ ਪੂਰੀ ਬਾਗੋ ਬਾਗ।
ਵੀਡੀਓ ਬਣਾਓ, ਵੀਡੀਓ, ਵੀਡੀਓ। ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਮਾਤਾ ਜੀ? ਆਏ ਨਹੀਂ, ਫੁੱਲੋ ਫੁੱਲ ਹੋਏ ਪਏ, ਫੁੱਲੋ ਫੁੱਲ ਹੋਏ ਪਏ। ਵਾਹ ਬਈ ਵਾਹ, ਦੁਨੀਆ ਦਾ ਮਾਹੌਲ ਅਸੀਂ ਅੱਜ ਆਏ ਦੇਖਣ ਦੁਬਈ Miracle Garden. ਉੱਪਰ ਚੜ੍ਹ ਕੇ ਦੇਖਦੇ ਹਾਂ।
ਮੇਰਾ ਜਿੱਤ ਪਤਾ ਕੀ ਕਹਿੰਦਾ? ਹਾਂ। ਮੈਂ ਉੱਚੀ ਉੱਚੀ ਰੌਲਾ ਪਾਉਂਦਾ। ਇੰਡੀਆ ਵਾਲਿਓ, ਆ ਕੇ ਦੇਖੋ। ਦੇਖੋ ਆ ਕੇ ਇੱਥੇ।
ਓ ਹੋ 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 ਹੋ। ਚਲੋ, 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 ਭੱਜੋ, ਭੱਜੋ, ਭੱਜੋ। ਹਾਂ।
ਤਾਂ ਮੈਂ ਤਾਂ ਏਦਾਂ ਕਹਿੰਦੀ ਆ ਵੀ ਤੇਰੀ ਕਿੱਦਾਂ ਹੁਣ ਤੂੰ ਕਿੱਦਾਂ ਸੀਸਾਂ ਦੇਵਾਂ। ਹੈਂ, ਕਿੱਦਾਂ ਸੀਸਾਂ ਦੇਵਾਂ। ਹੈਂ, ਸਾਡੇ
ਸਕੂਨ ਜਿਹਾ ਮਿਲਦਾ ਨਾ।
ਇੰਨਾ ਸਕੂਨ।
ਓਕੇ ਆ।
Okay, okay. ਏਦਾਂ ਨਾ ਫੁੱਲਾਂ ਲਾਉਣ ਦਾ ਤਜਰਬਾ ਵੀ ਆ, ਵੀ ਜਿੱਦਾਂ ਉਹ ਰੰਗ ਉਹਨਾਂ ਨਾਲ ਸੂਟ ਕਰਦਾ, ਉਹ ਰੰਗ ਉਹਨਾਂ ਨਾਲ ਸੂਟ ਕਰਦਾ।
ਸਾਰੇ ਕਲਰ ਦੇਖ ਲੈ।
ਕਲਰ ਜਿੱਦਾਂ
ਤੂੰ ਇਹ ਦੇਖ ਲੈ, ਥੱਲਿਓਂ ਕੱਢੀਆਂ ਪਹਿਲੇ ਇੱਕੋ ਹੀ ਆ, ਥੱਲਿਓਂ ਹੀ ਨਿਕਲੀਆਂ ਤੇ ਉਹਦੇ ਲਾ ਵੱਖਰੇ ਵੱਖਰੇ ਰੰਗ ਦੇ ਹੋਏ ਆ ਆਪਣੇ ਹਿਸਾਬ ਨਾਲ ਉਹਨੇ।
ਇੱਕ ਮਿੰਟ, ਵੀਡੀਓ। ਮਿੱਤਰ ਪਿਆਰੇ ਨੂੰ ਮਾਤਾ ਤੱਕ ਕੋਈ ਹਾਲ ਨਹੀਂ। ਮਾਤਾ, ਮਾਤਾ ਕਿੱਦਾਂ?
ਮੈਂ ਕਿਹਾ ਗੱਲ ਹੀ ਛੱਡ ਦੇ, ਮੈਂ ਗੱਲ ਹੁਣ ਕਹਿ ਨਹੀਂ ਹੁੰਦੀ ਕੋਈ।
ਕੁਝ ਕਹਿਣ ਨੂੰ ਹੈ ਨਹੀਂ ਮਾਤਾ ਦੇ ਕੋਲ, ਕਹਿੰਦੇ ਵੀ ਅਸੀਂ ਕੁਝ ਨਹੀਂ ਕਹਿ ਸਕਦੇ ਬਈ।
ਮੇਰੇ ਪੁੱਤ ਦੀਆਂ ਲੰਬੀਆਂ ਲੰਬੀਆਂ।
ਹਾਂ।
ਸੱਚੇ ਪਾਤਸ਼ਾਹ ਇਹਨੂੰ ਇੰਨਾ ਦੇਈਂ, ਬਸ ਰੱਖਣ ਨੂੰ ਥਾਂ ਨਾ।
ਦੇਖੋ ਵੀ ਆਹ ਹੁਣ ਇਹ ਤੋਂ ਬਿਨਾਂ ਤਾਂ ਕੁਝ ਹੈ ਨਹੀਂ। ਆਹ ਜਿਹੜੀਆਂ ਆਹ ਇੱਥੇ ਮੈਂ ਲੈ ਕੇ ਆਇਆ, ਇਹ ਚੀਜ਼ ਤਾਂ ਕੁਝ ਵੀ ਨਹੀਂ ਹੈਗੀ ਇਹਦੇ ਮੂਹਰੇ, ਆਹ ਸੀਸਾਂ ਦੇ ਮੂਹਰੇ ਹੈਗੀ ਕੋਈ ਚੀਜ਼? ਕੋਈ ਨਹੀਂ ਹੈਗੀ ਨਾ। ਇਹ ਮੇਰੇ ਭਰਾਵਾ, ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਕੋਈ ਖਰਚਾ ਜ਼ਿਆਦਾ ਨਹੀਂ। ਛਤਰੀਆਂ ਛਤਰੀਆਂ ਲੱਗੀਆਂ ਲਿਆ ਤਾਂ ਹੈ।
ਮੈਂ ਕਿਹਾ ਜੇ ਘੁੰਮਣ ਜਾਣਾ ਹੈ ਨਾ, ਹੋਰ ਕਿਤੇ ਨਾ ਜਾਓ, ਬਸ ਦੁਬਈ ਦਾ ਵੀਜ਼ਾ ਲਓ, ਦੁਬਈ ਨੂੰ ਆਓ।
ਲੈ ਵੀ ਮਿੱਤਰੋ, ਕਰੋ ਗੱਲ। ਮਾਤਾ ਤਾਂ ਫੈਨ ਹੋ ਗਈ ਦੁਬਈ ਦੀ। ਇੱਧਰ ਦੀ ਆਓ, ਇੱਧਰ ਦੀ ਆਓ, ਉੱਤੇ ਦੀ ਮੋਹਰ ਦੇਣਾ ਕਹਿੰਦੇ ਹੁਣ।
ਵਾਲੇਕੁਮ ਸਲਾਮ।
ਸਲਾਮ ਅਲੈਕੁਮ ਦੇ ਨਾਲ ਵਾਲੇਕੁਮ ਸਲਾਮ ਚੱਲਦਾ ਸਾਰਾ ਕੁਝ। ਹਾਂ, ਇਹ ਨਹੀਂ, ਇੱਧਰ ਦੇਖ ਕੀ ਬਣਦਾ ਹੈ। ਟਰੱਕਾਂ ਵਾਲਿਓ, ਕਰੋ ਕੋਸ਼ਿਸ਼, ਇੱਕ ਵਾਰੀ ਛੋਟਾ ਜਿਹਾ ਬਜਟ ਬਣਾਓ, ਸੱਦੋ ਬੇਬੇ ਬਾਪੂ ਨੂੰ ਯਾਰ। ਜੇ ਨਹੀਂ ਕੁਛ ਮੇਰਾ ਭਰਾ ਪਤਾ ਲੱਗਦਾ, ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ ਯਾਰ। ਇੰਨੀ ਹੈਲਪ ਕਰ ਸਕਦਾ ਮੈਂ ਤੁਹਾਡੀ। ਅਲਾਦੀਨ ਦਾ ਚਿਰਾਗ ਆ ਗਿਆ। चिराग के साथ। ਵਾਹ ਬਈ ਵਾਹ। ਓਏ ਹੋਏ ਹੋਏ ਹੋਏ। ਹੈਂ? ਆਹ ਦੇਖ ਤਾਂ ਇੱਧਰ ਲੈ।
ਕਿੱਦਾਂ ਟਿੱਕਾ ਬੈਠਾ।
ਕੱਲਾ ਹੀ ਰਹਿ ਗਿਆ ਵਿਚਾਰਾ।
ਨਾ ਜੋ।
ਚੱਲ ਚੱਲ ਆ ਲੈ।
ਤੁਹਾਡੇ ਹੁਣ ਕਿੱਦਾਂ, ਥੱਕ ਗਏ?
ਨਹੀਂ, ਥੱਕੀ ਨਹੀਂ, ਫੁੱਲ ਦੇਖ ਕੇ ਕਿੱਥੇ ਥੱਕੀ? ਫੁੱਲ ਤਾਂ ਬਹੁਤ ਜ਼ਿਆਦਾ।
ਫੁੱਲ ਦੇਖ ਕੇ ਕਹਿੰਦੇ ਮਾਤਾ ਸਾਡੇ ਥੱਕੇ ਨਹੀਂ ਹਜੇ।
ਮੈਂ ਇੰਨੇ ਫੁੱਲ ਕਦੇ ਦੇਖੇ ਨਹੀਂ ਗੇ, ਪਰ ਉੱਦਾਂ ਤਾਂ ਮਾਹੌਲ ਫੁੱਲਾਂ ਵਾਲਾ ਹੁੰਦਾ ਹੀ ਰਹਿੰਦਾ, ਪਰ ਨਹੀਂ ਹੈ ਇੱਦਾਂ ਦਾ।
ਦੁਬਈ ਵਾਲਾ ਤਾਂ ਵੱਖਰਾ ਹੀ ਆ ਨਾ।
ਆਹ ਤਾਂ ਮੈਂ ਕਿਹਾ ਕਿਆ ਸਵਰਗ ਹੀ ਹੈ ਇਹਦਾ।
ਦੁਨੀਆ ਦਾ ਕਹਿੰਦੇ ਸਭ ਤੋਂ ਵੱਡਾ
ਵਧੀਆ, ਸੁੰਦਰ, ਬਿਊਟੀਫੁਲ ਏਰੀਆ।
ਫੁੱਲਾਂ ਦਾ ਏਰੀਆ।
ਚੜ੍ਹਦੀ ਕਲਾ ਹੋਵੇ ਬੱਚੇ ਤੇਰੀ।
ਤੁਹਾਡੇ ਨਾਲ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਮੇਰੀ ਬਾਰ ਬਾਰ ਇਹੀ ਤੈਨੂੰ ਬਸ ਅਸੀਸਾਂ ਆ ਤੇਰੇ ਲਈ।
ਲੈ।
ਚੜ੍ਹਦੀ ਕਲਾ ਹੋਣ।
ਮਿੱਤਰੋ, ਲੈ ਲਓ ਅਸੀਸਾਂ ਇਦਾਂ ਦੀਆਂ।
ਚੜ੍ਹਦੀ ਕਲਾ।
ਮਿਲਣੀਆਂ ਕਦੋਂ ਪੈਸਿਆਂ ਦੀਆਂ? ਨਹੀਂ ਮਿਲਣੀਆਂ ਨਾ।
ਸੱਚੇ ਪਾਤਸ਼ਾਹ ਤੈਨੂੰ ਭਰ ਭਰ ਤੇਰੇ ਗੱਫੇ ਤੈਨੂੰ ਦੇਵੇ, ਸੱਚੇ ਪਾਤਸ਼ਾਹ ਇੰਨਾ ਕੁਛ ਦੇਵੇ, ਬਸ ਦਿੱਤਾ ਵੀ ਬਹੁਤ ਹੈ।
ਸ਼ੁਕਰ ਆ ਮਾਲਕ ਦਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰ ਹੈ ਸੱਚੇ ਪਾਤਸ਼ਾਹ।
ਹਾਂਜੀ, ਟਰੱਕਾਂ ਵਾਲੇ, ਲੈ ਵੀ ਮਾਤਾ ਖੁਸ਼ ਆ ਪੂਰੀ। ਅਸੀਂ ਹੁਣ ਅੱਜ ਪੂਰਾ ਦਿਨ ਵਧੀਆ ਨਿਕਲ ਗਿਆ ਸਾਡਾ। ਅਸੀਂ ਹੁਣ ਚੱਲੇ ਆ ਘਰਾਂ ਨੂੰ ਤੇ ਅਗਲੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਨੈਕਸਟ ਵਲੌਗ ਦੇ ਨਾਲ ਮਿਲਦੇ ਆਂ ਟਰੱਕਾਂ ਵਾਲੇ। Dubai Miracle Garden.